ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬਹੁਤ ਹੀ ਇੱਕ ਵੱਡੇ ਇਤਿਹਾਸਕ ਸ਼ਹਿਰ ਦੇ ਵਿੱਚ ਖੜੇ ਹਾਂ। ਉਹ ਸ਼ਹਿਰ ਜੋ ਕਿ ਤੁਗਲ ਖਾਨ ਦੇ ਬਾਦਸ਼ਾਹ ਫ਼ਿਰੋਜ਼ਸ਼ਾਹ ਜੀ ਨੇ ਇਸ ਨੂੰ ਤੇਰਾਂ ਸੌ ਸੱਠ ਈਸਵੀ ਦੇ ਵਿੱਚ ਵਸਾਇਆ ਸੀ। ਫ਼ਿਰੋਜ਼ਪੁਰ ਸ਼ਹਿਰ ਦੀ ਜਿਹੜੀ ਉਸਾਰੀ ਆ, ਕਹਿੰਦੇ ਕਿ ਦਸਾਂ ਬਾਰਾਂ ਗੇਟਾਂ ਦੇ ਨਾਲ ਜਿਹੜੀ ਇਹਦੀ ਕਰਵਾਈ ਗਈ ਸੀ। ਇਹਦੀ ਚਾਰ ਦੀਵਾਰੀ ਜਿਹੜੀ ਆ ਬਹੁਤ ਸੋਹਣੇ ਤਰੀਕੇ ਦੇ ਨਾਲ ਕਰਾਈ ਗਈ ਸੀ, ਜਿਨ੍ਹਾਂ ਦੇ ਵਿੱਚੋਂ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਮੁਲਤਾਨੀ ਗੇਟ, ਬਗਦਾਦੀ ਗੇਟ, ਅੰਮ੍ਰਿਤਸਰੀ ਗੇਟ, ਮਖੂ ਗੇਟ, ਜੀਰਾ ਗੇਟ, ਐਦਾਂ ਹੀ ਬਹੁਤ ਸਾਰੇ ਜਿਹੜੇ ਸ਼ਹਿਰਾਂ ਨੂੰ ਜਿਹੜੇ ਗੇਟ ਜਾਂਦੇ ਸੀ। ਤੁਸੀਂ ਮੇਰੇ ਪਿੱਛੇ ਵੇਖਦੇ ਹੋ ਕਿ ਇਹ ਮੁਲਤਾਨੀ ਗੇਟ ਆ। ਮੁਲਤਾਨੀ ਗੇਟ ਇਸ ਕਰਕੇ ਕਿ ਇਹ ਜਿਹੜੀ ਸਿੱਧੀ ਇੱਥੋਂ ਸੜਕ ਜਿਹੜੀ ਆ ਮੁਲਤਾਨ ਸ਼ਹਿਰ ਨੂੰ, ਉਸ ਟਾਈਮ ਜਿਹੜੀ ਆ ਕੱਚੀਆਂ ਸੜਕਾਂ ਮੁਲਤਾਨ ਸ਼ਹਿਰ ਨੂੰ ਜਿਹੜਾ ਜਾਇਆ ਕਰਦੀਆਂ ਸੀ ਪਾਕਿਸਤਾਨ ਦੇ ਪਿੰਡ ਦੇ ਵਿੱਚ। ਤੇ ਇਹ ਉਸ ਬਾਦਸ਼ਾਹ ਨੇ ਇਹ ਜਿਹੜਾ ਸ਼ਹਿਰ ਵਸਾਇਆ ਏ ਜੋ ਕਿ ਦਿੱਲੀ ਦੇ ਤਖਤ ਤੇ ਬਿਰਾਜਮਾਨ ਸੀਗੇ ਫ਼ਿਰੋਜ਼ਸ਼ਾਹ ਜੀ। ਕਹਿੰਦੇ ਆ ਕਿ ਫ਼ਿਰੋਜ਼ਸ਼ਾਹ ਜਿਹੜੇ ਆ ਕਿਸੇ ਨਾ ਕਿਸੇ ਕਹਿੰਦੇ ਕਿ ਬਿਮਾਰੀ ਤੋਂ ਬਹੁਤ ਜ਼ਿਆਦਾ ਪੀੜਤ ਹੋ ਗਏ ਤੇ ਉਹਨਾਂ ਨੂੰ ਹਕੀਮਾਂ ਨੇ ਉਸ ਜਗ੍ਹਾ ਤੇ ਰਹਿਣ ਵਾਸਤੇ ਕਿਹਾ ਜਿਸ ਜਗ੍ਹਾ ਤੇ ਨਿੰਮ, ਤੁੰਬੇ, ਕੌੜੇ ਜਿਹੜੇ ਆ, ਅੱਕ ਦੇ ਬੂਟੇ ਜਿਹੜੇ ਲੱਗਦੇ ਸੀਗੇ। ਇਸ ਫ਼ਿਰੋਜ਼ਪੁਰ ਦੇ ਵਿੱਚ ਜਿਹੜਾ ਤੁਸੀਂ ਵੇਖੋ ਕਿ ਰੇਤਲਾ ਇਲਾਕਾ, ਬਿਲਕੁਲ ਬੇਟ ਦਾ ਇਲਾਕਾ ਏ। ਔਰ ਅੱਜ ਆਪਾਂ ਸਾਰੇ ਇਸ ਸ਼ਹਿਰ ਦੀ ਸੈਰ ਕਰਾਂਗੇ। ਔਰ ਫ਼ਿਰੋਜ਼ਸ਼ਾਹ ਜੀ ਨੇ ਜਦੋਂ ਇਹ ਸ਼ਹਿਰ ਵਸਾਇਆ ਸੀ ਫ਼ਿਰੋਜ਼ਪੁਰ, ਕਹਿੰਦੇ ਕਿ ਇਹਦੀ ਖੂਬਸੂਰਤੀ ਵੇਖਣ ਵਾਲੀ ਸੀਗੀ। ਇੱਥੇ ਇੱਕ ਹੀਰਾ ਮੰਡੀ ਆ ਜਿਹਦੇ ਵਿੱਚ ਸੋਨੇ ਦਾ, ਹੀਰਿਆਂ ਦਾ ਜਿਹੜਾ ਵਪਾਰ ਹੋਇਆ ਕਰਦਾ ਸੀ। ਕਹਿੰਦੇ ਕਿ ਜਦੋਂ ਰਾਤ ਦਾ ਸਮਾਂ ਹੁੰਦਾ ਸੀ, ਇਹ ਗੇਟ ਜਿਹੜੇ ਆ ਸਾਰੇ ਸ਼ਹਿਰ ਦੇ ਬੰਦ ਕਰ ਦਿੱਤੇ ਗਏ ਜਾਂਦੇ ਸੀਗੇ। ਤੇ ਆਓ ਮੁਲਤਾਨੀ ਗੇਟ ਤੋਂ ਸ਼ੁਰੂਆਤ ਕਰਦੇ ਹਾਂ ਔਰ ਪੁਰਾਤਨ ਸਮੇਂ ਦੇ ਜਿਹੜੇ ਇਹ ਫ਼ਿਰੋਜ਼ਪੁਰ ਸ਼ਹਿਰ ਆ, ਇਹਨਾਂ ਦੇ ਗੇਟਾਂ ਦੀ ਸੈਰ ਕਰਦੇ ਹਾਂ, ਬਾਜ਼ਾਰਾਂ ਦੀ ਸੈਰ ਕਰਦੇ ਹਾਂ। ਪੁਰਾਤਨ ਸਮੇਂ ਦੇ ਜਿਹੜੇ ਪੁਰਾਣੇ ਲੋਕ ਨੇ, ਆਪਾਂ ਉਹਨਾਂ ਨੂੰ ਵੀ ਮਿਲਾਂਗੇ ਔਰ ਇਸ ਸ਼ਹਿਰ ਬਾਰੇ ਜਿਹੜਾ ਸਾਰਾ ਕੁਝ ਜਾਣਕਾਰੀ ਹਾਸਲ ਕਰਾਂਗੇ।
ਹਾਂਜੀ ਦੋਸਤੋ, ਆਓ ਸੈਰ ਕਰਦੇ ਹਾਂ ਫ਼ਿਰੋਜ਼ਪੁਰ ਸ਼ਹਿਰ ਦੀ, ਜੋ ਕਿ ਬਹੁਤ ਹੀ ਖੂਬਸੂਰਤ ਸ਼ਹਿਰ ਹੈ। ਇਸ ਸ਼ਹਿਰ ਨੂੰ ਤੇਰਾਂ ਸੌ ਸੱਠ ਈਸਵੀ ਵਿੱਚ ਤੁਗਲੀ ਖਾਨਦਾਨ ਦੇ ਬਾਦਸ਼ਾਹ ਫ਼ਿਰੋਜ਼ਸ਼ਾਹ ਜੀ ਨੇ ਵਸਾਇਆ ਸੀ, ਕਿਉਂਕਿ ਉਹ ਬਹੁਤ ਇੱਕ ਵੱਡੀ ਬਿਮਾਰੀ ਦੇ ਨਾਲ ਪੀੜਤ ਹੋ ਗਏ। ਉਹਨਾਂ ਨੂੰ ਹਕੀਮਾਂ ਨੇ ਇਹੋ ਜਿਹੀ ਜਗ੍ਹਾ ਤੇ ਜਾਣ ਵਾਸਤੇ ਕਿਹਾ ਕਿ ਜਿੱਥੇ ਨਿੰਮ ਦੇ ਰੁੱਖ, ਕੌੜ ਤੁੰਮੇ ਅਤੇ ਅੱਕ ਦੇ ਬੂਟੇ ਜਿਹੜੇ ਕੌੜੇ ਉੱਗਦੇ ਨੇ। ਤੋ ਉਹ ਭਾਲ ਕਰਦੇ ਕਰਦੇ ਫਿਰ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਆਏ ਤੇ ਉਹਨਾਂ ਨੇ ਸ਼ਹਿਰ ਫ਼ਿਰੋਜ਼ਪੁਰ ਵਸਾਇਆ। ਬਾਰਾਂ ਗੇਟਾਂ ਦੇ ਨਾਲ ਇਸ ਜਿਹੜੀ ਸ਼ਹਿਰ ਦੀ ਜਿਹੜੀ ਆ ਉਸਾਰੀ ਕਰਵਾਈ ਗਈ। ਕਹਿੰਦੇ ਆ ਕਿ ਮਖੂ ਗੇਟ, ਜੀਰਾ ਗੇਟ, ਅੰਮ੍ਰਿਤਸਰੀ ਗੇਟ, ਬਗਦਾਦੀ ਗੇਟ, ਲਾਹੌਰੀ ਗੇਟ, ਮੁਲਤਾਨੀ ਗੇਟ, ਇਹ ਸਾਰੇ ਹੀ ਗੇਟਾਂ ਦੇ ਨਾਲ ਜਿਹੜਾ ਵਾ ਫ਼ਿਰੋਜ਼ਪੁਰ ਸ਼ਹਿਰ ਨੂੰ ਜਿਹੜਾ ਉਸਾਰਿਆ ਗਿਆ। ਤੇ ਆਓ ਇਸ ਖੂਬਸੂਰਤ ਸ਼ਹਿਰ ਦੀ ਆਪਾਂ ਸੈਰ ਕਰਦੇ ਹਾਂ ਔਰ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਤੇ ਆਓ ਆਪਾਂ ਸੈਰ ਕਰਦੇ ਹਾਂ ਸ਼ਹਿਰ ਫ਼ਿਰੋਜ਼ਪੁਰ ਦੀ।
ਅਸੀਂ ਮੁਲਤਾਨੀ ਗੇਟ ਦੇ ਬਾਜ਼ਾਰ ਦੇ ਜਿਹੜਾ ਅੰਦਰ ਖੜੇ ਆ ਔਰ ਅ, ਸਾਡੇ ਨਾਲ ਇੱਥੋਂ ਦੇ ਦੁਕਾਨਦਾਰ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਆਪਣਾ?
ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ। ਅੱਛਾ ਅ, ਸਰ, ਤੁਸੀਂ ਇਹ ਦੱਸ ਸਕਦੇ ਜੋ ਕਿ ਇਹ ਸ਼ਹਿਰ ਕਿੰਨਾ ਕੁ ਪੁਰਾਣਾ ਹੈ?
ਇਹ ਸ਼ਹਿਰ ਜੀ ਬਹੁਤ ਪੁਰਾਣਾ ਸ਼ਹਿਰ ਹੈ, ਕਰੋ ਸੌ ਸਾਲ ਤੋਂ ਵੀ ਵੱਧ।
ਨਹੀਂ ਨਹੀਂ, ਕਹਿੰਦੇ ਕਿ ਤੇਰਾਂ ਸੌ ਸੱਠ ਈਸਵੀ ਵਿੱਚ ਇਹ ਜਿਹੜਾ ਸ਼ਹਿਰ ਵਸਾਇਆ ਸੀ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਹਾਂਜੀ।
ਇਹ ਐਵੇਂ ਹਿਸਟਰੀ ਐਵੇਂ ਦੱਸਦੀ ਹੈ ਵੀ ਬਹੁਤ ਪੁਰਾਤਨ ਸਮੇਂ ਤੋਂ ਮੁਸਲਮਾਨਾਂ ਦੇ, ਜਿਵੇਂ ਪਾਕਿਸਤਾਨ ਤੇ ਉਹ ਹਿੰਦੁਸਤਾਨ ਪਹਿਲਾਂ ਇਕੱਠੇ ਹੀ ਸੀਗੇ।
ਜੀ ਜੀ।
ਤੇ ਕਾਫੀ ਪੁਰਾਣਾ ਸ਼ਹਿਰ ਹੁੰਦੇ ਆ, ਪੀਰਾਂ ਪੈਗੰਬਰਾਂ ਦੀ ਧਰਤੀ ਲਈ ਇੱਥੇ।
ਹਾਂਜੀ।
ਬੁੱਲ੍ਹੇ ਸ਼ਾਹ ਜੀ ਤੇ ਆਪਣੀ ਉਹਨਾਂ ਦੀ ਮਜ਼ਾਰ ਵਗੈਰਾ ਇੱਧਰ ਪਾਕਿਸਤਾਨ 'ਚ ਉਦੋਂ ਲੋਕਾਂ ਦਾ ਬਹੁਤ ਆਉਣਾ ਜਾਣਾ ਸੀਗਾ।
ਆਉਣਾ ਜਾਣਾ ਸੀ।
ਤੇ ਪਾਕਿਸਤਾਨ ਦੇ ਨਾਲ ਹੀ ਸੀ, ਸਾਰਾ ਕੁਝ ਇਕੱਠਾ ਹੀ ਸੀ। ਇਹ ਤਾਂ ਉਦੋਂ ਸੰਤਾਲੀ ਤੋਂ ਬਾਅਦ ਵੰਡ ਹੋਈ।
ਹਾਂਜੀ।
ਲੇਕਿਨ ਸ਼ਹਿਰ ਬਹੁਤ ਪੁਰਾਣਾ ਸ਼ਹਿਰ ਹੋਣ ਕਰਕੇ ਇਹ ਸਾਰਾ ਵਿਰਾਸਤ ਵਿੱਚ ਉਵੇਂ ਹੀ ਹੈ।
ਅੱਛਾ ਜੀ, ਇਹ ਅਹ, ਕਹਿੰਦੇ ਕਿ ਤੁਗਲ ਖਾਨ ਦੇ ਬਾਦਸ਼ਾਹ ਫ਼ਿਰੋਜ਼ਸ਼ਾਹ ਜੀ ਅਹ, ਜਿਹੜੇ ਦਿੱਲੀ ਦੇ ਤਖਤ ਤੇ ਉਸ ਟਾਈਮ ਬਾਦਸ਼ਾਹ ਸੀ, ਉਹਨਾਂ ਨੇ ਸ਼ਹਿਰ ਵਸਾਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਵਸਾਇਆ ਜੀ।
ਅੱਛਾ, ਇਹ ਇਸ ਸ਼ਹਿਰ ਨੂੰ ਕਿੰਨੇ ਗੇਟ ਨੇ?
ਇਹ ਸ਼ਹਿਰ ਨੂੰ ਅੱਠ ਦਸ ਗੇਟ ਹੈ ਜੀ।
ਠੀਕ ਹੈ ਜੀ।
ਬਗਦਾਦੀ ਗੇਟ ਹੈ।
ਬਗਦਾਦੀ ਗੇਟ।
ਬਗਦਾਦੀ ਮੋਰੀ ਗੇਟ ਹੈ।
ਹਾਂਜੀ।
ਉਸ ਤੋਂ ਮੱਖੂ ਗੇਟ ਹੈ।
ਠੀਕ ਹੈ ਜੀ।
ਮੁਲਤਾਨੀ ਗੇਟ ਹੈ, ਕਸੂਰੀ ਗੇਟ ਹੈ, ਅੰਮ੍ਰਿਤਸਰੀ ਗੇਟ ਹੈ, ਦਿੱਲੀ ਗੇਟ ਹੈ।
ਗੇਟ ਹੈ।
ਇਸ ਤਰ੍ਹਾਂ ਅੱਠ ਦਸ ਗੇਟ ਨੇ।
ਠੀਕ ਹੈ। ਠੀਕ ਹੈ ਜੀ। ਅੱਛਾ ਜੀ, ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਸ਼ਹਿਰ ਦੇ ਅ, ਬਾਰੇ। ਹਾਂਜੀ ਦੋਸਤੋ, ਅਸੀਂ ਹੁਣ ਖੜੇ ਹਾਂ ਬਾਜ਼ਾਰ ਦੇ ਅੰਦਰ ਅਸ਼ੋਕ ਕੁਮਾਰ ਢੀਂਗੜਾ ਜੀ ਦੇ ਨਾਲ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ। ਅੱਛਾ, ਕਿੰਨੀ ਕੁ ਪੁਰਾਣੀ ਆਪਣੀ ਦੁਕਾਨ ਆ ਜੀ?
ਚਾਲੀ ਪੰਜਾਹ ਸਾਲ ਪੁਰਾਣੀ।
ਚਾਲੀ ਪੰਜਾਹ ਸਾਲ ਪੁਰਾਣੀ ਆ।
ਹਾਂਜੀ।
ਜਾਣੀ ਕਿ ਦਾਦਿਓਂ ਪੜਦਾਦਿਓਂ ਕੰਮ ਚੱਲਦਾ ਆਉਂਦਾ।
ਹਾਂਜੀ, ਹਾਂਜੀ,
ਕਿੰਨੀ ਪੀੜ੍ਹੀ ਬੈਠੀ ਹੁਣ ਤੁਸੀਂ?
ਅਸੀਂ ਤੀਜੀ।
ਤੀਜੀ ਪੀੜ੍ਹੀ ਬੈਠੀ ਆ। ਅੱਛਾ ਜੀ, ਇਹ ਸ਼ਹਿਰ ਬਾਰੇ ਥੋੜਾ ਦੱਸੋ ਕਿ ਕ- ਕਿੰਨਾ ਕੁ ਪੁਰਾਣਾ ਸ਼ਹਿਰ ਆ। ਔਰ ਮੈਂ ਵੇਖ ਰਿਹਾ, ਤੁਸੀਂ ਉਹ ਸਾਹਮਣੇ ਵੇਖੋ ਕਿ ਪੁਰਾਤਨ ਸਮੇਂ ਦੀਆਂ ਇਹ ਜਿਹੜੀਆਂ ਪੁਰਾਣੀਆਂ ਦੁਕਾਨਾਂ ਨੇ, ਬਹੁਤ ਪੁਰਾਣੀਆਂ ਦੁਕਾਨਾਂ ਜੀ।
ਹਾਂਜੀ ਹਾਂਜੀ ਬਹੁਤ ਮੁਸਲਮਾਨਾਂ ਦੇ ਟਾਈਮ ਦਾ।
ਮੁਸਲਮਾਨਾਂ ਦੇ ਟਾਈਮ ਦਾ ਹੀ ਹੈ ਨਾ ਸਾਰਾ, ਕਿਉਂਕਿ ਇਹ ਜਿਹੜਾ ਮੁਲਤਾਨੀ ਗੇਟ ਹੈ, ਕਹਿੰਦੇ ਕਿ ਸਿੱਧੀ ਇਹ ਜਿਹੜੀ ਸੜਕ ਹੈ ਮੁਲਤਾਨ ਨੂੰ ਲਾਹੌਰ ਨੂੰ, ਮੁਲਤਾਨ ਨੂੰ ਜਾਂਦੀ ਸੀ।
ਲਾਹੌਰ ਨੂੰ ਜਾਂਦੇ ਬਹੁਤ। ਹਾਂਜੀ।
ਅੱਛਾ ਜੀ, ਠੀਕ ਹੈ। ਹੋਰ ਅ, ਇੱਧਰ ਕਿਹੜਾ ਕੋਈ ਬਾਜ਼ਾਰ ਹੈਗਾ?
ਹੋਰ ਮੇਨ ਬਾਜ਼ਾਰ ਹੈਗਾ ਅੱਗੇ, ਭੀੜਾ ਬਾਜ਼ਾਰ, ਮੇਨ ਬਾਜ਼ਾਰ।
ਅੱਛਾ, ਇੱਕ ਜਿਹੜਾ ਹੀਰਾ ਮੰਡੀ ਆ।
ਹਾਂਜੀ, ਹੀਰਾ ਮੰਡੀ ਹੈਗੀ ਹੈ।
ਉੱਥੇ ਕੀ ਹੁੰਦਾ ਸੀ? ਕਹਿੰਦੇ ਹੀਰਾ ਸੋਨੇ ਦਾ ਵਪਾਰ।
ਹਾਂ, ਕਿਸੇ ਟਾਈਮ ਹੁੰਦਾ ਸੀ।
ਹਾਂਜੀ। ਕਿਸੇ ਟਾਈਮ ਤੇ ਵਪਾਰ ਹੁੰਦਾ ਸੀਗਾ। ਹਾਂਜੀ ਦੋਸਤੋ, ਆਓ ਆਪਾਂ ਅੱਗੇ ਚੱਲਦੇ ਹਾਂ ਤੇ ਕਰਦੇ ਹਾਂ ਹੋਰ ਲੋਕਾਂ ਨਾਲ ਗੱਲਬਾਤ। ਹਾਂਜੀ ਦੋਸਤੋ, ਸ਼ਹਿਰ ਫ਼ਿਰੋਜ਼ਪੁਰ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ, ਫਰੂਟ ਮੰਡੀ ਦੇ ਵਿੱਚ ਲੱਗੀਆਂ ਨੇ ਬਾਜ਼ਾਰ ਦੇ ਵਿੱਚ ਰੌਣਕਾਂ ਤੇ ਆਓ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਮੈਂ ਵੇਖਿਆ ਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਫਰੂਟ ਨੇ ਔਰ ਕਈ ਉਹ ਅ, ਫਰੂਟ ਦੀਆਂ ਕਿਸਮਾਂ ਨੇ ਕਿ ਜਿਹੜੀਆਂ ਅ, ਇਸ ਇਲਾਕੇ ਦੇ ਵਿੱਚ ਪੈਦਾ ਹੁੰਦੀਆਂ ਨੇ ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਠੀਕ ਠਾਕ ਆ? ਮਾਈਕ ਲਾ ਦਈਏ ਤੁਹਾਡੇ ਆਪਾਂ? ਠੀਕ ਹੈ ਜੀ।
ਅੱਛਾ ਭਾਈ, ਮੈਨੂੰ ਇਹ ਦੱਸੋ ਕਿ ਇਹ ਤਾਂ ਮੈਨੂੰ ਪਤਾ ਕਿ ਦਵਾਣੇ ਆ, ਖਰਬੂਜੇ ਆ।
ਹਾਂਜੀ ਹਾਂਜੀ।
ਅੱਛਾ, ਇਹ ਥੋੜਾ ਆਹ ਮੈਨੂੰ ਦੱਸੋ ਕਿ ਇਹ ਕੀ ਚੀਜ਼ ਹੈਗੀ ਆ?
ਇਹਨੂੰ ਭਾਜੀ ਆਪਾਂ ਫੁੱਟ ਵੀ ਕਹਿ ਸਕਦੇ ਆ ਤੇ ਖੱਖੜੀਆਂ ਵੀ ਕਹਿ ਸਕਦੇ ਆ।
ਅੱਛਾ, ਆਪਾਂ ਫੜ ਕੇ ਵੇਖ ਸਕਦੇ ਹਾਂ?
ਜੀ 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 ਜ਼ਰੂਰ ਜੀ।
ਅੱਛਾ ਜੀ, ਇਹ ਫੁੱਟ ਆ।
ਹਾਂਜੀ।
ਮਤਲਬ ਕਿ ਸਾਡੇ ਇਲਾਕੇ 'ਚ ਤੇ ਜ- ਇਹ ਵੇਖੀ ਨਹੀਂ ਕਦੀ ਆਪਾਂ।
ਜੀ ਜੀ, ਇਹ ਸਰ ਪੰਜਾਬ ਦੇ ਆਪਣੇ ਫ਼ਿਰੋਜ਼ਪੁਰ ਦੇ ਵਿੱਚ ਹੀ ਮਿਲਦੀ ਹੈ ਜਾਂ ਜੀਰੇ ਦੇ ਵਿੱਚ ਇਹਦੀ ਇਹਦੀ ਫਸਲ ਹੈ, ਮਿਲਦੀ ਹੈ ਜੀ।
ਅੱਛਾ ਜੀ। ਯਾਨੀ ਕਿ ਫ਼ਿਰੋਜ਼ਪੁਰ ਦੇ ਜ਼ਿਲ੍ਹੇ 'ਚ ਇਹ ਚੀਜ਼ ਮਿਲਦੀ ਆ। ਅੱਛਾ, ਇਹ ਆਪਾਂ ਨੂੰ ਖਾਣ ਦੇ ਫਾਇਦੇ?
ਇਹ ਖਾਣ 'ਚ ਬਹੁਤ ਵਧੀਆ ਜੀ, ਇਹਦਾ ਟੇਸਟ ਬਹੁਤ ਅੱਛਾ ਹੈ ਔਰ ਸੀਜ਼ਨ ਦੇ ਸੀਜ਼ਨ ਗਰਮੀਆਂ ਦੇ ਵਿੱਚ ਤਕਰੀਬਨ ਲੋਕ ਆ ਕੇ ਇਹ ਚੀਜ਼ ਮੰਗਦੇ ਨੇ ਵੀ ਫਰੂਟਾਂ ਚਾਹੀਦੀਆਂ ਨੇ।
ਅੱਛਾ ਜੀ। ਓਕੇ, ਮੰਗਦੇ ਨੇ। ਅੱਛਾ, ਫਿਰ ਇਸੇ ਇਲਾਕੇ 'ਚ ਮਿਲਦੀਆਂ ਹਨਾ ਇਹ?
ਹਾਂਜੀ, ਇਸ ਇਲਾਕੇ ਦੇ ਵਿੱਚ ਵੀ
ਇਹ ਠੰਡੀ ਔਰ ਪੇਟ ਵਾਸਤੇ ਬਹੁਤ ਵਧੀਆ ਹੁੰਦੀ ਭਾਈ।
ਅੱਛਾ, ਠੰਡੀ ਤੇ ਪੇਟ ਵਾਸਤੇ ਵਧੀਆ ਵਾ।
ਪੇਟ ਵਾਸਤੇ ਬਹੁਤ ਵਧੀਆ, ਪੇਟ ਵਾਸਤੇ ਬਹੁਤ, ਪੇਟ ਦੀ ਮਤਲਬ ਜਿੰਨੇ ਵੀ ਆਪਣਾ ਸਫਾਈ ਵਗੈਰਾ ਪੇਟ ਦੇ ਵਾਸਤੇ ਬਹੁਤ, ਜੋ ਵੀ ਬਿਮਾਰੀ ਵਗੈਰਾ ਦੂਰ ਕਰਦੀਆਂ ਨੇ।
ਹਾਂ, ਠੀਕ ਹੈ ਜੀ।
ਇਹ ਬਹੁਤ ਵਧੀਆ।
ਤੇ ਇੱਕ ਸਾਡੇ ਕੋਲ ਇੱਥੇ ਬੰਗਾ ਜੀ, ਆਪਣੇ ਕੋਲ ਬੰਗਾ ਹੈ ਪਿਆ ਜੀ ਬੰਗੇ ਸਾਡੇ।
ਅੱਛਾ, ਹਾਂਜੀ ਦੋਸਤੋ, ਆਪਾਂ ਇਹ ਜਿਹੜਾ ਫਰੂਟ ਵਾ ਨਾਲੇ ਤੋਂ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚੋਂ ਖਰੀਦ ਕੇ ਲੈ ਕੇ ਜਾਵਾਂਗੇ, ਠੀਕ ਹੈ ਜੀ। ਤੇ ਅੱਛਾ ਭਾਈ, ਮੈਨੂੰ ਇਹ ਦੱਸੋ ਕਿ ਆਹ ਜਿਹੜੀ ਇਹ ਵੀ ਚੀਜ਼ ਹੈਗੀ ਆ?
ਇਹ ਭਾਜੀ ਇਸ ਨੂੰ ਵੰਗੇ ਕਹਿੰਦੇ ਨੇ ਜੀ।
ਵੰਗੇ, ਓਕੇ।
ਵੰਗੇ। ਇਹਦਾ ਵੀ ਖਾਣ ਦੇ ਵਿੱਚ ਟੇਸਟ ਬਹੁਤ ਅੱਛਾ ਹੈ ਜੀ। ਅਹ ਲੋਕਾਂ ਲੋਕ ਬੜੀ ਦੂਰੋਂ ਦੂਰੋਂ ਆ ਕੇ ਇਹ ਚੀਜ਼ ਦੇਖ ਕੇ ਤੇ ਰੁਕਦੇ ਨੇ, ਸਾਡੇ ਕੋਲ ਖਰੀਦਦਾਰੀ ਕਰਦੇ ਨੇ।
ਅੱਛਾ ਜੀ। ਅੱਛਾ ਜੀ।
ਵੀ ਵੰਗੇ ਲੈਣ ਪਿੱਛੇ ਕਈ ਲੋਕ ਬਹੁਤ ਦੂਰੋਂ ਆਉਂਦੇ, ਭਾਜੀ ਵੰਗੇ ਚਾਹੀਦੇ ਨੇ, ਇਹਦੇ ਬਹੁਤ ਟੇਸਟ ਵਧੀਆ ਹੈ।
ਹਾਂਜੀ ਦੋਸਤੋ, ਇਹ ਸ਼ਹਿਰਾਂ ਦੀਆਂ ਕਿਸਮਾਂ ਹੁੰਦੀਆਂ ਨੇ। ਜਿੱਦਾਂ ਤੁਸੀਂ ਲਾ ਲਓ ਕਿ ਫ਼ਿਰੋਜ਼ਸ਼ਾਹ ਦੇ ਜਿਹੜੇ ਜਦੋਂ ਅਹ, ਬਹੁਤ ਜ਼ਿਆਦਾ ਕਹਿੰਦੇ ਕਿ ਬਿਮਾਰੀ ਤੋਂ ਪੀੜਤ ਹੋਏ ਸੀਗੇ ਤੇ ਉਹਨਾਂ ਦੇ ਹਕੀਮ ਸਾਹਿਬ ਨੇ ਉਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਜਾ ਕੇ ਰਹਿਣ ਵਾਸਤੇ ਕਿਹਾ ਸੀ ਕਿ ਜਿੱਥੇ ਅੱਕ, ਅਹ, ਤੁੰਬੇ ਤੇ ਅਹ, ਤੁਸੀਂ ਲਾ ਲਓ ਕਿ ਨਿੰਮ ਦੇ ਰੁੱਖ ਬਹੁਤ ਇੱਥੇ ਇਸ ਸ਼ਹਿਰ ਦੇ ਵਿੱਚ ਹੁੰਦੇ ਸੀ। ਤੇ ਅਹ, ਫਿਰੋ- ਫ਼ਿਰੋਜ਼ਸ਼ਾਹ ਜੀ ਨੇ ਇਹ ਆ ਕੇ ਸ਼ਹਿਰ ਵਸਾਇਆ ਸੀ, ਇਸ ਕਰਕੇ ਫਿਰ ਉਹ ਆਪਣੀ ਜਿਹੜੀ ਆ ਬਿਮਾਰੀ ਤੋਂ ਜਿਹੜਾ ਉਹਨਾਂ ਨੂੰ ਰਾਹਤ ਮਿਲੀ ਸੀਗੀ। ਤੇ ਤੁਸੀਂ ਵੇਖ ਰਹੇ ਹੋ ਕਿ ਇਹ ਇਹ ਫੁੱਟਾਂ, ਇਹ ਇਹਨਾਂ ਨੂੰ ਕੀ ਕਹਿੰਦੇ ਸੀ?
ਵੰਗੇ, ਵੰਗੇ ਜੀ, ਵੰਗੇ।
ਵੰਗੇ, ਵੰਗੇ, ਔਰ ਕਿੰਨੇ ਵਧੀਆ ਇੱਥੇ ਫਰੂਟ ਨੇ। ਤੇ ਆਓ ਆਪਾਂ ਅੱਗੇ ਚੱਲਦੇ ਤੇ ਕਰਦੇ ਹੋਰ ਲੋਕਾਂ ਨਾਲ ਗੱਲਬਾਤ। ਹਾਂਜੀ ਦੋਸਤੋ, ਸਾਡੇ ਨਾਲ ਅਹ, ਭਾਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿੱਛੇ ਤੁਸੀਂ ਵੇਖ ਰਹੇ ਹੋ ਉਹਨਾਂ ਦੀ ਸਬਜ਼ੀ ਦੀ ਦੁਕਾਨ ਆ, ਹਰੀਆਂ ਹਰੀਆਂ ਸਬਜ਼ੀਆਂ ਜਿਹੜੀਆਂ ਇਧਰੋਂ ਤਾਜ਼ੀਆਂ ਅਹ, ਜਿਹੜਾ ਉਗਾਉਂਦੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ। ਭਾਜੀ ਸਤਿ ਸ਼੍ਰੀ ਅਕਾਲ। ਅੱਛਾ ਜੀ, ਇਹ ਕਿੰਨਾ ਕੁ ਪੁਰਾਣਾ ਸ਼ਹਿਰ ਹੈ ਤੇ ਇਹ ਸ਼ਹਿਰ ਦੇ ਵਿੱਚ ਕੀ ਕੁਝ ਖਾਸ ਹੈ ਤੇ ਕੀ ਕੁਝ ਵੇਖਣ ਨੂੰ ਮਿਲਦਾ ਵਾ?
ਇਹ ਸ਼ਹਿਰ ਦੇ ਵਿੱਚ ਕੋਈ ਖਾਸ ਨਹੀਂ, ਸਿਰਫ ਬਾਰਡਰ ਵੇਖਣ ਨੂੰ ਮਿਲਦਾ।
ਅੱਛਾ ਜੀ, ਹੁਸੈਨੀ ਵਾਲਾ ਬਾਰਡਰ।
ਹੁਸੈਨੀ ਵਾਲਾ।
ਹਾਂ, ਅਸੀਂ ਉੱਥੇ ਵੀ ਜਾ ਰਹੇ ਹਾਂ।
ਹਾਂ, ਉਹ ਹੀ ਚੀਜ਼ ਖਾਸ ਮੇਨ। ਬਾਕੀ ਇਹ ਮੁਲਤਾਨੀ ਗੇਟ, ਇਹ ਮੁਲਤਾਨ ਨੂੰ ਜਾਂਦਾ ਸੀ ਰਾਹ, ਪਾਕਿਸਤਾਨ।
ਹਾਂਜੀ, ਮੁਲਤਾਨ ਨੂੰ ਰਾਹ ਜਾਂਦਾ ਸੀ।
ਇੱਥੇ ਬੱਸ ਅੱਡਾ ਹੁੰਦਾ ਸੀ, ਮੰਦੋਟ ਬੱਸਾਂ ਜਾਂਦੀਆਂ ਸੀ ਇੱਥੋਂ, ਪੁਰਾਣਾ ਬੱਸ ਅੱਡਾ, ਇੱਥੋਂ ਨਿਕਲਦੀ ਆਪੇ ਤੋਂ।
ਠੀਕ ਹੈ ਜੀ। ਪੁਰਾਣਾ ਬੱਸ ਅੱਡਾ। ਠੀਕ ਹੈ ਜੀ।
ਤੇ ਇੱਥੇ ਪੁਰਾਣੀ ਸਬਜ਼ੀ ਮੰਡੀ ਹੁੰਦੀ ਸੀ ਪਹਿਲਾਂ, ਤੇ ਛਿਆਨਵੇਂ ਦੇ ਬਾਹਰ ਗਈ ਇੱਥੋਂ।
ਹਾਂਜੀ। ਅੱਛਾ, ਤੁਸੀਂ ਮੈਨੂੰ ਹੁਣ ਇਹ ਦੱਸ ਸਕਦੇ ਜਿਹੜੀ ਉਹ ਹੀਰਾ ਮੰਡੀ ਹੈ ਜਿੱਥੇ ਹੀਰੇ ਦਾ ਵਪਾਰ ਹੁੰਦਾ ਸੀ, ਉਹ ਹੀਰਾ ਮੰਡੀ ਕਿਹੜੀ ਸਾਈਡ ਤੇ ਆ?
ਇਹ ਉਹ ਅੰਦਰ ਜਾ ਕੇ ਅਗਾਂਹ ਮਹੂ ਗੇਟ ਦੇ ਅੰਦਰ।
ਮਖੂ ਗੇਟ ਦੇ ਅਹ, ਲਾਗੇ ਆ, ਨਾਲ ਹੀ ਆ ਹੀਰਾ ਮੰਡੀ।
ਹਾਂ, ਨਾਲ ਹੀ ਹੈ, ਥੋੜ੍ਹੀ ਦੂਰ ਤੇ ਹੈ। ਹਾਂ, ਥੋੜ੍ਹੀ ਦੂਰ।
ਠੀਕ ਹੈ ਜੀ, ਮਿਹਰਬਾਨੀ ਤੁਹਾਡੀ, ਧੰਨਵਾਦ।
ਹਾਂਜੀ ਦੋਸਤੋ, Firozpur ਸ਼ਹਿਰ ਦੇ ਵਿੱਚ ਉਸ ਜਗ੍ਹਾ ਤੇ ਅਸੀਂ ਖੜੇ ਆ, ਪੁਰਾਤਨ ਸਮੇਂ ਦੀ ਹੀਰਾ ਮੰਡੀ ਕਹਿੰਦੇ ਆ, ਜਿੱਥੇ ਸੋਨੇ ਹੀਰੇ ਦਾ ਹੀਰਿਆਂ ਦਾ ਜਿਹੜਾ ਅਹ ਜਵਾਹਰਾਤਾਂ ਦਾ ਜਿਹੜਾ ਵਪਾਰ ਹੋਇਆ ਕਰਦਾ ਸੀਗਾ ਇਸ ਸ਼ਹਿਰ ਦੇ ਵਿੱਚ। ਇਹ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਉਸ ਸਮੇਂ ਦਾ ਹੀ ਲੱਕੜ ਦਾ ਅਹ ਜਿਹੜਾ ਬਹੁਤ ਹੀ ਵੱਡਾ ਦਰਵਾਜ਼ਾ ਵਾ, ਔਰ ਦਰਵਾਜ਼ੇ ਨੂੰ ਅਹ ਪਿੱਤਲ ਦੀਆਂ ਤੇ ਲੋਹੇ ਦੇ ਕਿੱਲ ਲਾ ਕੇ, ਮੇਖਾਂ ਲਾ ਕੇ ਜਿਹੜਾ ਪੂਰਾ ਅਹ ਜਿਹੜਾ ਮਜ਼ਬੂਤ ਬਣਾਇਆ ਗਿਆ ਵਾ। ਤੇ ਇਹ ਅਹ Firozpur ਇਹ ਜਿਹੜਾ ਸ਼ਹਿਰ ਵਾ, ਬਹੁਤ ਹੀ ਵੱਡਾ ਇਤਿਹਾਸਕ ਸ਼ਹਿਰ ਵਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲੇ ਉਹ ਪੁਰਾਤਨ ਸਮੇਂ ਦੀ ਜਿਹੜੀ ਹੀਰਾ ਮੰਡੀ ਆ, ਜਿੱਥੇ ਸੋਨੇ ਤੇ ਹੀਰੇ ਦੇ ਜਿਹੜਾ ਵਪਾਰ ਹੋਇਆ ਕਰਦਾ ਸੀਗਾ, ਤੇ ਉਹ ਮੰਡੀ ਵੇਖਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦਰਵਾਜ਼ਾ ਵਿਖਾਉਂਦੇ ਹਾਂ, ਆਜੋ ਸਾਡੇ ਨਾਲ। ਹਾਂਜੀ ਦੋਸਤੋ, ਕਹਿੰਦੇ ਆ ਕਿ ਸਮਾਂ ਗੁਜ਼ਰ ਜਾਂਦਾ ਵਾ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਨਿਸ਼ਾਨੀਆਂ ਤੇ ਬਹੁਤ ਜ਼ਿਆਦਾ ਜਿਹੜਾ ਇਤਿਹਾਸ ਛੱਡ ਕੇ ਚਲਾ ਜਾਂਦਾ ਵਾ। ਤੁਸੀਂ ਮੇਰੇ ਪਿੱਛੇ ਵੇਖੋ ਕਿ ਤੇਰਾਂ ਸੌ ਸੱਠ ਈਸਵੀ ਦੇ ਵਿੱਚ ਵਸਿਆ ਇਹ Firozpur ਸ਼ਹਿਰ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਅਮੀਰ ਹੋਇਆ ਕਰਦਾ ਸੀਗਾ। ਤੁਸੀਂ ਮੇਰੇ ਪਿੱਛੇ ਵੇਖੋ ਕਿ ਪੁਰਾਤਨ ਸਮੇਂ ਦੇ ਜਿਹੜੇ ਅ, ਮਕਾਨ ਨੇ ਅੱਜ ਵੀ ਜਿਹੜੇ ਮੌਜੂਦ ਨੇ। ਤੇ ਆਓ ਆਪਾਂ ਵੇਖਦੇ ਹਾਂ ਪੁਰਾਤਨ ਸਮੇਂ ਦੇ ਅ, ਮਕਾਨ ਦੇ ਨਾਲੇ ਕੁਝ ਨਿਸ਼ਾਨੀਆਂ ਦੇਖਦੇ ਹਾਂ। ਹਾਂਜੀ ਦੋਸਤੋ, ਅਸੀਂ ਹੀਰਾ ਮੰਡੀ ਦੇ ਅੰਦਰ ਅਹ, ਇਸ ਟਾਈਮ ਦੁਕਾਨ ਦੇ ਅੰਦਰ ਬੈਠੇ ਹਾਂ। ਇਹ ਦੁਕਾਨ ਪੁਰਾਤਨ ਸਮੇਂ ਦੀ ਬਹੁਤ ਹੀ ਜ਼ਿਆਦਾ ਪੁਰਾਣੀ ਦੁਕਾਨ ਹੈ। ਤੁਸੀਂ ਵੇਖੋ ਕਿ ਇਹਦੇ ਜਿਹੜੇ ਦਰਵਾਜ਼ੇ ਆ, ਬਹੁਤ ਮਜ਼ਬੂਤ ਲੱਕੜ ਦੇ ਜਿਹੜੇ ਪੁਰਾਤਨ ਸਮੇਂ ਦੇ ਦਰਵਾਜ਼ੇ ਲੱਗੇ ਆ। ਤੇ ਇਹ ਸਾਡੇ ਨਾਲ ਦੁਕਾਨਦਾਰ ਨੇ ਤੇ ਕਰਦੇ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੋ?
ਠੀਕ ਹੈ ਜੀ।
ਕਿੰਨੀ ਉਮਰ ਹੋ ਗਈ ਆਪਣੀ?
ਮੇਰੀ ਹੋ ਗਈ ਹੈ ਛਿਆਹਠ।
ਛਿਆਹਠ ਸਾਲ। ਅੱਛਾ, ਤੁਸੀਂ ਆਪਣੀ ਹੋਸ਼ ਦੇ ਵਿੱਚ, ਆਪਣੀ ਸੰਭਾਲ ਦੇ ਵਿੱਚ ਇੱਥੇ ਕੀ ਕੀ ਕੁਝ ਵੇਖਿਆ ਵਾ?
ਦੇਖੇ ਕਿ ਉਸ ਵੇਲੇ ਤਾਂ ਪੁਰਾਣੇ ਮਕਾਨ ਹੀ ਹੁੰਦੇ ਸੀ ਸਾਰੇ।
ਅੱਛਾ ਜੀ, ਸਾਰੇ ਸ਼ਹਿਰ ਦੇ ਪੁਰਾ- ਪੁਰਾਣੇ ਮਕਾਨ ਹੀ ਹੁੰਦੇ ਸੀਗੇ।
ਹਾਂਜੀ ਹਾਂਜੀ।
ਅੱਛਾ, ਇਹ ਹੀਰਾ ਮੰਡੀ ਆ ਕਹਿੰਦੇ ਕਿ ਜਿੱਥੇ ਸੋਨੇ ਚਾਂਦੀ ਹੀਰੇ ਦਾ ਵਪਾਰ ਹੋਇਆ ਕਰਦਾ ਸੀਗਾ, ਅਹ ਫ਼ਿਰੋਜ਼ਸ਼ਾਹ ਜਿਹੜੇ ਅਹ ਬਾਦਸ਼ਾਹ ਹੋਏ ਨੇ ਤੇ ਉਹਨਾਂ ਦੇ ਸਮੇਂ ਦੇ ਵਿੱਚ।
ਹਾਂਜੀ। ਇਹ ਤਾਂ ਪਤਾ ਨਹੀਂ ਜੀ, ਆਪਾਂ ਨੂੰ ਤਾਂ ਇੰਨਾ ਹੀ ਪਤਾ ਹੈ ਕਿ ਦੁਕਾਨਾਂ ਜ਼ਰੂਰ ਹੁੰਦੀਆਂ ਸੀ ਇੱਥੇ।
ਹਾਂਜੀ। ਬਹੁਤ ਪੁਰਾਣੀਆਂ।
ਇਹਨਾਂ ਦੀ ਤਾਂ ਹੁੰਦੀ ਸੀ।
ਅੱਛਾ ਜੀ।
ਇਹਨਾਂ ਦੀ ਹੁੰਦੀ ਸੀ।
ਇਹ ਇਹ ਦੁਕਾਨ ਮੈਨੂੰ ਬਹੁਤ ਪੁਰਾਣੀ ਲੱਗਣ ਡਈ ਆ।
ਆ ਆ ਇਕੱਠੀ ਹੈ ਇਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਇਹਨਾਂ ਦੀ ਇਕੱਠੀ ਹੈ।
ਆਪਣਾ ਨਾਮ ਕੀ ਆ?
ਰਵਿੰਦਰ ਕੁਮਾਰ।
ਅੱਛਾ, ਤੁਹਾਡਾ ਸਾਰਾ ਬਚਪਨ ਇੱਥੇ ਬੀਤਿਆ ਵਾ?
ਬਚਪਨ ਤਾਂ ਇੱਥੇ ਹੀ ਹੈ।
ਤੁਸੀਂ ਬਚਪਨ ਦੇ ਵਿੱਚ ਇੱਥੇ ਕੋ ਕਿੰਨੀਆਂ ਕੁ ਪੁਰਾਣੀਆਂ ਇਮਾਰਤਾਂ ਚੀਜ਼ਾਂ ਵੇਖੀਆਂ?
ਹਾਂਜੀ।
ਉਹ ਜਿਹੜਾ ਗੇਟ ਬਾਹਰ ਟੁੱਟ ਗਿਆ ਵਾ?
ਕਿਹੜਾ?
ਉਹ ਬਾਹਰ ਗੇਟ ਹੈ।
ਆਹੋ।
ਹਾਂ, ਉਦੋਂ ਕਹਿੰਦੇ ਕਿ ਬਹੁਤ ਵੱਡਾ ਗੇਟ ਸੀਗਾ ਇਹ।
ਹਾਂਜੀ, ਵੱਡਾ ਸੀ।
ਅੱਛਾ ਜੀ।
ਉਹ ਗੇਟ ਦੀ ਛੱਤ ਵੀ ਹੁੰਦੀ ਸੀ।
ਨਹੀਂ ਨਹੀਂ, ਕਹਿੰਦੇ ਕਿ ਰਾਤ ਨੂੰ ਇਹ ਏਡਾ ਵੱਡਾ ਸ਼ਹਿਰ ਸੀ ਕਿ ਸਾਰੇ ਬੰਨੇ ਚਾਰ ਦੀਵਾਰੀ ਤੇ ਬਾਰਾਂ ਦਸ ਬਾਰਾਂ ਗੇਟ ਹੁੰਦੇ ਸੀ ਤੇ ਕਹਿੰਦੇ ਕਿ ਰਾਤ ਨੂੰ ਸ਼ਹਿਰ ਬੰਦ ਹੋ ਜਾਂਦਾ ਸੀਗਾ।
ਗੇਟ ਤਾਂ ਜੀ ਸਾਰੇ ਗੇਟ ਲੱਗੇ ਹੋਏ ਸੀ, ਜਿਵੇਂ ਕਸੂਰੀ ਗੇਟ ਹੋਇਆ, ਅੰਮ੍ਰਿਤਸਰੀ ਗੇਟ ਹੋਇਆ, ਬਗਦਾਦੀ ਗੇਟ ਹੋਇਆ, ਇਹ ਸਾਰੇ ਗੇਟ ਹੁੰਦੇ ਸੀ।
ਹਾਂਜੀ। ਹਾਂਜੀ ਹਾਂਜੀ, ਕੁਝ ਕਹਿੰਦੇ ਗੇਟ ਸਹੀ ਨੇ ਤੇ ਕੁਝ ਗੇਟਾਂ ਦੀਆਂ ਤਾਂ ਨਿਸ਼ਾਨੀਆਂ ਖਤਮ ਹੋ ਗਈਆਂ।
ਉਹ ਖਤਮ ਹੋ ਗਿਆ ਹੋਈਆਂ।
ਠੀਕ ਹੈ ਜੀ। ਹਾਂਜੀ ਦੋਸਤੋ, ਆਓ ਆਪਾਂ ਵੇਖਦੇ ਹਾਂ ਇਸ ਅ, ਦੁਕਾਨ ਨੂੰ। ਤੁਸੀਂ ਵੇਖੋ ਕਿ ਬਹੁਤ ਹੀ ਪੁਰਾਣੀ ਤੇ ਮਜ਼ਬੂਤ ਜਿਹੜੀ ਆ ਉਸ ਟਾਈਮ ਸਮੇਂ ਦੀ ਲੱਕੜ ਲੱਗੀ ਆ, ਜਿਹਦੇ ਨਾਲ ਪਿੱਤਲ ਦੀਆਂ ਇਹ ਜਿਹੜਾ ਲੋਹੇ ਦੀਆਂ ਮੇਖਾਂ ਲਾਈਆਂ ਗਈਆਂ ਤੇ ਇਹ ਪੁਰਾਤਨ ਸਮੇਂ ਦੇ ਪੁਰਾਣੇ ਦਰਵਾਜ਼ੇ ਆ, ਅੱਜ ਵੀ ਜਿਹੜਾ ਆਪਣੀ ਹੋਂਦ ਦੇ ਵਿੱਚ ਬਿਲਕੁਲ ਹੀ ਖੜੇ ਆ। ਔਰ ਜੇ ਆਪਾਂ ਗੱਲ ਕਰੀਏ ਚੁਗਾਠ ਦੀ, ਤਾਂ ਤੁਸੀਂ ਇਹ ਚੁਗਾਠ ਵੇਖੋਗੇ ਲੱਕੜ ਦੀ ਬਹੁਤ ਹੀ ਮਜ਼ਬੂਤ ਅਹ ਜਿਹੜਾ ਮੋਟੀ ਚੁਗਾਠ ਹੈ ਤੇ ਅੱਜ ਵੀ ਇਹ ਦਰਵਾਜ਼ੇ ਨੂੰ ਸੰਭਾਲ ਕੇ ਬਿਲਕੁਲ ਖੜੀ ਆ। ਕਿਆ ਬਾਤ ਹੈ ਜੀ, ਬਹੁਤ ਵਧੀਆ ਲੱਗਿਆ ਵੇਖ ਕੇ। ਹਾਂਜੀ ਦੋਸਤੋ, ਆਪਾਂ ਹੀਰਾ ਮੰਡੀ ਦੇ ਜਿਹੜਾ ਉਸ ਗੇਟ ਥਾਣੀ ਐਂਟਰ ਕੀਤੇ ਸਾਂ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕਿ ਇਹ ਵੀ ਇੱਧਰ ਇਹਨੂੰ ਗੇਟ ਲੱਗਾ ਹੁੰਦਾ ਸੀਗਾ। ਕਹਿੰਦੇ ਕਿ ਜਦੋਂ ਸੋਨੇ ਚਾਂਦੀ ਹੀਰੇ ਦਾ ਵਪਾਰ ਹੋਇਆ ਕਰਦਾ ਸੀਗਾ, ਪਾਕਿਸਤਾਨੋਂ ਵਪਾਰੀ, ਦਿੱਲੀੋਂ ਵਪਾਰੀ, ਦੂਰ ਦੂਰ ਸ਼ਹਿਰਾਂ ਤੋਂ ਜਿਹੜੇ ਵਪਾਰੀ ਆ ਕੇ ਇੱਥੇ ਹੀਰੇ ਚਾਂਦੀ ਦਾ, ਅਹ ਸੋਨੇ ਦਾ, ਹੀਰਿਆਂ ਮੋਤੀਆਂ ਦਾ ਜਿਹੜਾ ਵਪਾਰ ਕਰਿਆ ਕਰਦੇ ਸੀਗੇ। ਤੇ ਕਹਿੰਦੇ ਕਿ ਇਹ ਦਰਵਾਜ਼ੇ ਜਿਹੜੇ ਆ ਬਿਲਕੁਲ ਰਾਤ ਨੂੰ ਜਿਹੜੇ ਲੌਕ ਹੋਇਆ ਕਰਦੇ ਸੀਗੇ। ਤੇ ਆਓ ਵੇਖਦੇ ਹਾਂ ਇਹ ਪੁਰਾਤਨ ਸਮੇਂ ਦਾ ਪੁਰਾਣਾ ਗੇਟ।
ਹਾਂਜੀ ਦੋਸਤੋ, ਇਹ ਹੈ ਜੀ ਸ਼ਹਿਰ Firozpur, ਜੋ ਕਿ ਫ਼ਿਰੋਜ਼ਸ਼ਾਹ ਤੁਗਲੀ ਨੇ ਇਹ ਜਿਹੜਾ ਸ਼ਹਿਰ ਵਸਾਇਆ ਸੀਗਾ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।